ਗੁਰਪਾਰਾਂਤੀ ਕਿਰਤਾਂ ਬੜੀ ਬਖਸ਼ਿਸ਼ ਹੋਈ ਕਿ ਆਪਾਂ ਉਹ ਤਿੰਨ ਕਾਨੂੰਨ ਰੱਦ ਕਰਾਏ ਪਰ ਉਹ ਬਦਲਾ ਉਹ ਜਿਹੜਾ ਉਹਨਾਂ ਨੇ ਉਹ ਆਪਣੇ ਕੋ ਲੈ ਰਹੇ ਆ ਉਹ ਆਪਾਂ ਨੂੰ ਪਾਰ ਕੇ ਲੈ ਰਹੇ ਆ ਵੱਖਰੇ ਵੱਖਰੇ ਧੜੇ ਬਣਾ ਕੇ ਲੈ ਰਹੇ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ਾਂ ਵਿੱਚ ਸੋਚਣ ਦੀ ਲੋੜ ਆ ਆ ਕਿ ਇਹ ਕਿ ਇਹ ਚੀਜ਼ਾਂ ਹੋਠੀਆਂ ਨਹੀਂ ਵਿਚਾਰਾ ਹੋਈਆਂ ਤੇ ਕਾਨੂੰਨ ਚਾਹੀਦਾ ਸੋਧਾ ਹੋ ਜਾਣਾ ਐਡਾ ਹੋ ਜਾਏ ਪਰ ਮੈਨੂੰ ਲੱਗਦਾ ਹੈ ਕਿ ਇਸ ਜਿਆ ਵਾਸਤੇ ਖਾਸ ਕਰਕੇ ਸਿੱਖਾ ਵਾਸਤੇ ਕਾਨੂੰਨਾਂ ਦੀ ਕੋਈ ਚੀਜ਼ ਨਹੀਂ ਕੀ ਇਹ ਲੋਕਤੰਤਰ ਦਾ ਇਹ ਕੋਖੋਟਾ ਇਹ ਸਾਰਾ ਕੁਛ ਇਹਦਾ ਕਿ ਕਾਨੂੰਨ ਤੋਂ ਬਾਹਰ ਜਾ ਕੇ ਕਿਹੜਾ ਕਾਨੂੰਨ ਇਹਨੂੰ ਕਹਿੰਦਾ ਕਿ ਤੂੰ ਗੈਰ ਮੌਂਸਰ ਕਰਨ ਵਾਸਤੇ ਕਿਹ ਕਿਹੜਾ ਕਿਹੜਾ ਕਾਨੂੰਨ ਕਹਿੰਦਾ ਕਿ ਇਹਨਾਂ ਨੂੰ ਹੱਕੂ ਕੁੱਸਿਆ ਹੱਤਾਂ ਤੇ ਮਾਰਿਆ ਜਾਵੇ ਇਹ ਕਾਨੂੰਨ ਤੋਂ ਬਾਹਰ ਜਾ ਕੇ ਸਾਰਾ ਕੁਛ ਹੋ ਰਿਹਾ ਉਹਕੇ ਕਰੋੜਾਂ ਦਾ ਆਵਾਜ਼ ਵੀ ਕੋਸ਼ਿਸ਼ ਲੇਗੀ ਉਹ ਧਾਰਿਕ ਸਾਧੀ ਜਿਹੜੀ ਹੋਵਿਆ ਕੋਲ ਖਤਮ ਕਰਨਾ ਚਾ ਰਹੇ ਆ ਸਾਡੇ ਜਿਹੜਾ ਵਿਰਸਾ ਵਾ ਸਾਡਾ ਲੋਕੀ ਸਦਾ ਕਲਚਰ ਆ ਸਭੀ ਆ ਚਾ ਰਹੇ ਆ ਸਾਰੀਆਂ ਚੀਜ਼ਾਂ ਨੂੰ ਨਾਲੋ ਲੋਟਕੇ ਆਪ ਇਖਤਿਆਰ ਦੇ ਸਵਾਰਗੀ ਦੇ ਧਾਰਮਿਕ ਤੌਰ ਤੇ ਕਦਮ ਕਰਕੇ ਉਹ ਆਪਣਾ ਤੇ ਕੋਲੀ ਬੰਦ ਕਰਾਉਣਾ ਚਾ ਰਹੇ ਆ ਇਹ ਕਰਕੇ ਆਪਾਂ ਨੂੰ ਸਾਰਿਆਂ ਨੂੰ ਦੇ ਸਾਹਮਣੇ ਦਿਖਾ ਰਿਹਾ ਕਿ ਲੋ ਉਹ ਉਹ ਤੇ ਕਰਨਾ ਚਾਹ ਰਹੇ ਆ ਉਹਦੇ ਉਹਦੇ ਵਿੱਚ ਆਪਾਂ ਵੀ ਨਾ ਆਪਣਾ ਯੋਗਦਾਨ ਰੋਵੇ ਆਪਾਂ ਨਹੀਂ ਆਪਾਂ ਇਹ ਤੁਹਾਨੂੰ ਜਿਹੜਾ ਸੁਝੋ ਕੀ ਬਣੀ ਐ ਤੇ ਤੁਹਾਨੂੰ ਜੇ ਨੋ ਭੱਣ ਵਾਸਤੇ ਤੁਹਾਨੂੰ ਨੋ ਬਦਨਾਮ ਕਰਨ ਵਾਸਤੇ ਕਿਉਂਕਿ ਹੁਣ ਤੁਹਾਨੂੰ ਪਤਾ ਹੀ ਐ ਕਿ ਕਾਨੂੰਨ ਦੀਆਂ ਕੀਆਂ ਲਗਾਵਾਂ ਕਾਨੂੰਨ ਮੇਰਾ ਕਹੇ ਕਿ ਕਈ ਸ਼ਾਦਾ ਕੋ ਐਨਾ ਸਲੇਕਿਸੇ ਐ ਉਹ ਪਾਸੇ ਲੱਗਾ ਮੇਰੇ ਖਤੇ 30 ਸਾਲ ਤੋਂ ਤੇ ਦੇ ਉਸ ਨੌਜਵਾਨਾਂ ਦੇ ਲੱਗਾ ਉਹ 2-3-3 ਸਾਲ ਦਾ ਇੱਕ ਬਰਹਿ ਜਾ ਰਿਹਾ ਕਾਨੂੰਨ ਆਂ ਦੀ ਕੋਈ ਸਵਧਾਨ ਦੀਆਂ ਕਰਦਾ ਖਾਲੀ ਘਾਟ ਜਾਂ ਜੀ ਆ ਹਾਂ ਪ੍ਰੈਕਟੀਕਲ ਤਾਂ ਹੁੰਦੇ ਨਿਰਕਾਰ ਰੱਖਾ ਹੁੰਦਾ ਹਾਜੀ ਇੱਕ ਬੜੀ ਪੰਜਾਬ ਦੀ ਜਾਣੀ ਪਛਾਣੀ ਸਿੱਖਿਆ ਤੇ ਆ ਇਹ ਜਿਹੜੇ ਉਹ ਪੰਜਾਬ ਲੋਕਾਂ ਦੀ ਗੱਲ ਕਰਦੇ ਆ ਉਹਨਾਂ ਲੋਕਾਂ ਨਾਲ ਇਹ ਹੋ ਜਾ ਕੁਝ ਵਾਪਰ ਸਕਦਾ ਤੇ ਆ ਆ ਲੋਕਾਂ ਨਾਲ ਕਿਤੇ ਹਾਰੇ ਰੋਜ਼ ਖਾਣਾ ਤੇ ਕਿਹਨ ਦੀ ਹੋ ਜਾ ਉਹ ਉਹ ਗੱਲ ਕਰਕੇ ਬਹੁਤ ਵੱਡੀ ਗਿੰਤੀ ਚ ਹੋ ਰਿਹਾ ਇਸ ਕਰਕੇ ਮੇਰੇ ਖਾਂ ਦੇ ਕਿ ਉਹਦੇ ਲੋਕਾਂ ਨਾਲ ਜਿਹੜੇ ਪੰਜਾਬੀ ਬੁਲਾਜ ਪੰਜਾਬੀਅਤ ਦੀ ਕਿਸਾਨੀਆਂ ਦੀ ਸ਼ਵਾਨੀ ਦੀ ਕੋਈ ਮੀਡੀਆ ਦੇ ਪ੍ਰੂ ਕਰਵਾ ਵਾਲਾ ਹੋਵੇ ਕੋਈ ਨਸ਼ਿਆਂ ਦੇ ਖਿਲਾਫ ਲੜਨ ਵਾਲਾ ਹੋਵੇ ਤਰਿੰਦਰ ਸਿੰਘ ਝੋਟੇ ਵਾਲਾ ਕੋਈ ਜਨ ਵੀ ਦੇ ਖਿਲਾਫ ਆਵਾਜ਼ਾ ਰੋਣ ਵਾਲਾ ਹੋਵੇ ਕੋਈ ਹੋਵੇ ਨੀਤੀ ਸਿੰਘ ਵਰਗਾ ਤੇ ਇਹਦੀ ਆਵਾਜ਼ ਨੂੰ ਸੁਣਿਆ ਨਹੀਂ ਜਾ ਰਿਹਾ ਉਲਟਾ ਕਿ ਉਹਨਾਂ ਨੂੰ ਉਹਨਾਂ ਨੇ ਕੀ ਅਸਰ ਕੀਤੇ ਜਾ ਰਹੇ ਆ ਉਹਨਾਂ ਦੇ ਪਰਿਵਾਰਾਂ ਤੇ ਕੀਤੇ ਜਾ ਰਹੇ ਆ ਕਿਉਂਕਿ ਪੰਜਾਬ ਦੀ ਆਵਾਜ਼ ਨੂੰ ਖਤਮ ਕਰਨਾ ਵਾ ਪੰਜਾਬ ਦੀ ਆਵਾਜ਼ ਨੂੰ ਰੋਕਣਾ ਵਾ ਪਰ ਗੁਰੂ ਮਹਾਰਾਜ ਵੱਡੇ ਬਹਾਦਰੀਆਂ ਮਿਰਕਾ ਦੇ ਕੇ ਦੁਬਾਈ ਨਹੀਂ ਜਾ ਸਕਦੀ ਆਪਾਂ ਸਾਰੇ ਜਣੇ ਇੱਕ ਹੋਈਏ ਆਪੇ ਸਾਰੇ ਜਣੇ ਹਮਲਾ ਮਾਰੀਏ ਸਾਡੇ 9 ਜਵਾਨ ਮਾਰੇ ਵੀੜੀਆਂ ਦੇ 그룹 ਪੰਜਾਬ ਦੀ ਗੱਲ ਸੀ ਕਿਸੇ ਦੀ ਗੱਲ ਹੋ ਕੇ ਲਗੇ ਚੰਨ ਜਾਨ ਤੇ ਸਦੀ ਸਿੰਘ ਮੁਖਸਲਵਾ ਕੇ ਉਹਨਾਂ ਵਾਲੀ ਉਹਨਾਂ ਨੇ ਜਦੋਂ ਬਾਤ ਕੀਤੀ ਜਾਂਦੇ ਆ ਕਿ ਇਹ ਆਪਣੇ ਸਾਡੇ ਸੱਭਿਆਚਾਰ ਨੂੰ ਗਦਰ ਕਰਦੇ ਆ ਉਹਨਾਂ ਨੂੰ ਬਰਬਾਦ ਕਰਨ ਲਈ ਉਹਦੇ ਸਾਡੀ ਨੌਜਵਾਨੀ ਦਾ ਦਰਦ ਪਾ ਦੇਣਾ ਚਾਹੁੰਦੇ ਆ ਉਹਨਾਂ ਜੇਤਨਾਂ ਨੂੰ ਕੋੜੀ ਕੀਤਾ ਜਾਦਾ ਆ ਉਹਨਾਂ ਦੇ ਬੁਤਰਾਸ਼ ਕੈਦਾ ਵੀ ਹੋਣ ਉਹਨਾਂ ਨੂੰ ਬਧੇ ਕੀਤਾ ਜਾ ਰਿਹਾ ਤੇ ਜਿਹੜੇ ਕੋਈ ਆਪਣੀ ਪੌਂਖ ਦੀ ਆਪਣੇ ਧਰਮ ਦੀ ਆਪਣੀ ਖਾਦੀ ਦੀ ਆਪਣੀ ਜਵਾਨੀ ਦੀ ਗੱਲ ਕਰਦੇ ਹੋਣ ਉਹਨਾਂ ਦੇ ਤੇ ਇੱਕ ਰੋਪਾਂ ਕਰ ਦਿੱਤੀ ਜਾਂਦੇ ਆ ਉਹਨਾਂ ਦੀ ਕਿਤੇ ਸਰਵਾਈ ਨਹੀਂ ਹੋ ਕੇ ਕਰਕੇ ਆਪਾਂ ਲੋਹਾਰੀਆਂ ਤੇ ਹਨੋਂ ਆਲਿਆਂ ਤੂੰ ਆਪਣਾ ਤਾਂ ਰੇਵਲੀਆਂ ਪਾਰਟੀ ਮਾਰੀਆਂ ਤੂੰ ਕੋਈ ਜੇ ਪੰਜਾਬ ਨੂੰ ਬਚਾਉਂਦੀ ਲੋੜ ਆ ਜਿੱਤੇ ਇਹ ਤੇ ਵਰਤਾਰੇ ਆ ਭਾਵੇਂ ਨੀਤੀ ਜੀ ਉਹਨੇ ਕਹਿ ਕੇ ਗਏ ਨਾ ਅੱਜ ਅਪਰਤਾਂ ਪੰਜਾਬ ਆਦੇ ਨੇ ਇੱਥੇ ਦੇ ਦੀਦੀ ਬਤੀ ਬਤੀ ਸਾਥ ਤੋਂ ਰੋ ਕਰਾਉਦੇ ਆ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਤੁਸੀਂ ਇਹਦੇ ਤੇ ਬਹੁਤ ਵਿਰੋਧ ਕਰਕੇ ਗੁਰੂ ਮਹਾਰਾਜ ਦੇ ਪਾਗਰੇ ਅਰੇ ਤੇ ਮੇਰਾ ਪ੍ਰਯਾਸ ਰੱਖੇ ਕਿ ਰਾਹ ਬਹੁਤ ਲੰਬੀ ਆ ਇਹਦੀ ਸ਼ਰਤ ਕਿਉਂਕਿ ਅਗਿਆਥਾਰਾਂ ਜਿਹੜੇ ਨੂੰ ਬਹੁਤ ਲੈ ਕੇ ਸਾਡੇ ਬੰਦਿਆਂ ਨਾਲ ਪਾਰਟੀ ਉਹਨਾਂ ਨੂੰ ਸਤਾਵਟਦੇ ਆ ਉਹਨਾਂ ਨੂੰ ਤਕੀਆਂ ਤਕੀਆਂ ਦੱਸਿਆ ਸਾਡੇ ਜੀਟਰਾਂ ਦੇ ਪੈਣਾ ਦਰਦ ਆਉਂਦੇ ਆ ਆ ਜਿਹੜੇ ਹੁਣ ਜਿਹੜੇ ਅਸਲੀ ਕਾਰਨ ਨੂੰ ਹੱਥੀਂ ਵਿਦਾਏ ਉਹਦਾ ਮੋਰਚਾ ਹੋਇਆ ਉਹਨਾਂ ਨੂੰ ਸ਼ਿਕਾਇਤ ਵਾਸਤੇ ਉਹ ਨਜ਼ਾਇਰ ਗੁੱਡੇ ਵਾਰੇ ਗਏ ਤੇ ਉਹਦੇ ਵਾਸਤੇ ਜਿਹੜੇ ਸਾਡੇ ਮੰਤਰੀ ਆ ਉਹ ਕੁਲ ਤੋਂ ਸ਼ਹਾਗ ਦੇ ਹੋਏ ਆ

ਹਰ ਹੱਥੇ ਤਾਂ ਦੇਣਾ ਹੁੰਦੇ ਇਸ ਤਰ੍ਹਾਂ ਜਿਹੜੇ ਸਾਰੇ ਜਿਹੜੇ ਸਾਰੇ ਜਿਹੜੇ ਸੱਤੇ ਬੱਤੀਆਂ ਸੱਤੇ ਬੱਤੀਆਂ ਉਹ ਆਹ ਜਿਹੜੇ ਕਿਸਾਨ ਜਿਹੜੇ ਕਹਿੰਦਾ ਫਤਿਹ ਦੇ ਤੁਹਾਨੂੰ ਮਾਰਦਾ ਸਾਨੂੰ ਬੋਧ ਨੂੰ ਨਮਸਕਾਰ ਕਰਦਾ ਕਿ ਤੁਸੀਂ ਲੰਨ ਵਾਲੇ ਲੋਕ ਤੁਹਾਨੂੰ ਮਹਾਰਾਜ ਚੰਦੀ ਕਲਾ ਕਰੇਾਕੀ ਨਾ ਸਾਰੇ ਪਿੰਡ ਦੇ ਆਵਾਸੀਆਂ ਨੂੰ ਸਿੱਖਾਂ ਨੂੰ ਫੜਦੇ ਤੇ ਬੇਨਤੀ ਕਰਦਾ ਕਿ ਲੰਨ ਵਾਲੇ ਲੋਕਾਂ ਦੀ ਕਿੱਥੇ ਖੜੇ ਹੋ ਇਹ ਹੋਵੇ ਕਿ ਇਹ ਆਸ ਕੋਲ ਜਿਹੜੇ ਇੱਥੇ ਦੇ ਇਹ ਜਿਹੜੇ ਆਪਣੇ ਹੋ ਦਸਤੇ ਗਿਆ ਉਹਨਾਂ ਨੂੰ ਰੋਣ ਵਾਸਤੇ ਕੁਰੇ ਆ ਇਹਨਾਂ ਵਿੱਚ ਜਿੰਨਾ ਵੀ ਇਹਨਾਂ ਬੀਬੀਆਂ ਬੈਠੀਆਂ ਵਾ ਇਹਨਾਂ ਦਾ ਬੇਵਜਹ ਸੁਜੋਗ ਆ ਕਿ ਆਪਣਾ ਮਤਲਬ ਇਹ ਪਾਰ ਫਸਾ ਫਰਕ ਦੀ ਵਾਸਤੇ ਆ ਅਕਨ ਸਾਰਿਆਂ ਨੂੰ ਨੌਜਵਾਨਾਂ ਨੂੰ ਉਹ ਵਿਦੁਰਗਾ ਨੂੰ ਸਾਰਿਆਂ ਨੂੰ ਰੋੜਕੇ ਸਾਰਿਆਂ ਨੂੰ ਹੰਗਲਾ ਮਾਰਨਾ ਚਾਹੀਦਾ ਤਮਾ ਬਹੁਤ ਬੱਤਕਾਰ ਉਹ ਵੀ ਗੱਲਾਂ ਕਰਦਾ ਆਂ ਬੋਲ ਜੋ ਸਾਡੇ ਕੋਲ ਨੇ ਬੋਲ ਵੱਡੀਆਂ ਪੀੜਾਂ ਆ ਪੰਦੀ ਸਿੰਘ ਸਾਡੇ ਪਿੱਛੇ ਬੱਤੀ ਬੱਤੀ ਸਾਹਮਣੇ ਬੈਠਿਆ ਤੇ ਮੇਰਾ ਖਿਆਲ ਹੈ ਕਿ ਸਭ ਤੋਂ ਵੱਡਾ ਕਾਰਨ ਆ ਕਿ ਸਾਡੀ ਜਿਹੜੀ ਹੋਂਦ ਹੈ ਹੰਕਾਰ ਰਿਆ ਕੋਈ ਇੱਤਾ ਬਣ ਰਿਹਾ ਤਾਂ ਜੇਕਰ ਤੇ ਇਸ ਕਰਕੇ ਜਿਨਾਂ ਜਿਹੜਾ ਅਸੀਂ ਗੁਰੂ ਨੂੰ ਗੁਰੂ ਨਾਲ ਕੋਈ ਪਤਨੀ ਹੁੰਦੀ ਹੈ ਗੁਰੂ ਕੋ ਸੇਧ ਲੈ ਕੇ ਆਪਣਾ ਜੀਵਨ ਜੀਂਦੇ ਹੋਣਾ ਤੇ ਮੇਰਾ ਕਹਿਣਾ ਹੈ ਸਾਡੇ ਤੇ ਗੁਰੂ ਮਾਰਾ ਵਿਸ਼ਾਦ وہ بھوشریوں میں اس <سؤال> کر کے انہیں کاریشتر میں اس کرتا ہوں کہ اسے چکماشاں اسے ساڑے کے سکترو پاکی ہم کو کہ جب آپ نے اسے ساڑے کے ساتھ اپنے امالوں میں کمتا سکتا ہے وہ بھی بڑی مانڈی کر دیا اس کر کے میں سارے ہمیں پیچے و دفنوں آدھ رکھا سکتا ہماری مانسا جیسے بھی سبیا چار سب کچھ ختم ہو جانا کیونکہ جیسے شہر چیز ہو گیا ਦੇ ਉਹ ਕਹਦੇ ਮੁਕੇ ਆਪਣੇ ਪੰਜਾਬੀਆਂ ਦੀ ਹੂਲ ਲੱਤੀ ਇੱਕਦਮ ਖਤ ਹੋ ਚੁੱਕੀ ਆ ਇਸ ਕਰਕੇ ਤੁਸੀਂ ਵੀ ਸਾਰੇ ਜਾਣੇ ਲੋਕ ਰਾਜ ਨੂੰ ਉਠੋ ਇਹ ਨਾ ਹੋਵੇ ਤਾਂ ਨਾ ਕੋੜਦੰਦਾਂ ਜੋੜ ਕੋੜਦੰਦਾਂ ਸਿਆਪਤਾ ਜਿਲ੍ਹਾ ਕਿਸੇ ਵੀ ਰਾਜ ਚ ਉਹਨਾਂ ਦਾ ਹਕਕਾ ਨਾ ਕਰੀ ਉਹਨਾਂ ਦੇ ਵਿੱਚ ਇਹਦਾ ਉਹ ਸਾਡੀਆਂ ਮਾਂ ਆਪਣੀ ਸੰਤੀਏ ਸਾਡੇ ਪੁਰਖਿਆ ਪੁਆਸੀ ਤੇ ਬਣਾਈਆਂ ਨੇ ਸਾਡੇ ਵੱਡੇ ਵੱਡੇ ਰਿਆਂ ਨੇ ਟਕੋ ਚੜ ਕੇ ਸਾਡੇ ਗੁਲਾਈਆਂ ਇੱਕ ਮੱਤ ਤਿੱਥੋਂ ਦਾ ਕੋਣ ਲੈ ਕੇ ਮੋਚਣਾ ਇਸ ਕਰਕੇ ਆਪਾਂ ਇਹ ਇਹ ਸਾਰਨੇ ਸ਼ੀਸ਼ਾ ਦਸਤੇ ਹਾਰ ਕੀਏ ਸਾਰੇ ਸਾਡੇ ਭੋਕੇ ਇਹਨਾਂ ਦਾ ਆਪਣੇ ਇੱਕ ਸਾਰ ਮੰਦਿਆਂ ਆਖੋਨ ਦਾ ਅੱਜੇ ਕੋਚ ਚੱਲੇ ਇਹ ਜਿਹੜੀ ਤਜਵੀਰ ਖੋਹਦਾ ਹਾਂ ਇਹਦੇ ਵਾਹ ਤੇ ਵੀ ਨਾ ਰਹੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਤਗੜੇ ਹੋ ਕੇ ਲੜਾਈ ਦੇ ਦਿਓ ਹਰੇ ਪੰਜਾਬੀ ਭਲਾ ਸਾਹਿਬ ਦੇਣ ਦੇ ਇਸ ਤਰ੍ਹਾਂ ਕਿ ਇੱਕ ਵੀਰ ਸੇ ਕਰਦੇ ਨਾ ਗੁੱਸੇ ਤੋਂ ਖੋਵੇ ਕੋਈ ਨਾ ਵੀ ਮਾਰੀ ਉਹਨਾਂ ਨੂੰ ਚਿੱਤ ਖਾਲਸਾ ਹੋਏ ਕਿ ਜਿਵੇਂ ਹੁੰਦੇ